ਜੀ ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘੋ, ਹੋ ਰਿਹਾ ਕਿੱਦਾਂ, ਠੀਕ ਹੋ?
ਹਾਂਜੀ।
ਬਾਬਾ ਜੀ ਕਿੱਦਾਂ, ਠੀਕ ਹੋ?
ਹਾਂਜੀ, ਚੜ੍ਹਦੀ ਕਲਾ ਵਿੱਚ।
ਆ ਗਏ ਟਾਈਮ ਤੇ ਆ ਗਏ ਹੋ?
ਹਾਂਜੀ।
ਬੇਨਤੀ ਲੈ ਕੇ ਆਏ?
ਹਾਂਜੀ ਹਾਂਜੀ।
ਕਾਹਦੀ ਬੇਨਤੀ ਦੱਸੋ?
ਕੋਈ ਸਬਜ਼ੀ ਦਾ ਕੰਮ ਕਰ ਲਓ।
ਰੇਹੜੀ ਵਗੈਰਾ?
ਹਾਂਜੀ ਹਾਂਜੀ।
ਅੱਛਾ, ਚਲਾ ਲੋਗੇ ਰੇਹੜੀ ਵਗੈਰਾ?
ਹਾਂਜੀ ਹਾਂਜੀ।
ਰਿਕਸ਼ਾ ਨਹੀਂ ਚੱਲਦਾ ਹੁਣ?
ਹੁਣ ਰਿਕਸ਼ਾ ਤੁਹਾਨੂੰ ਪਤਾ ਹੁਣ ਤਾਂ ਗੋਡੇ ਬੜੇ ਦਰਦ ਕਰਦੇ ਆ ਜੀ।
ਨਹੀਂ ਚੱਲਦਾ ਨਹੀਂ ਆ।
ਨਹੀਂ ਚੱਲਦਾ।
ਸਬਜ਼ੀ ਵੇਚਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਇਹ ਤਾਂ ਸਵਾਰੀ ਵੀ ਨਹੀਂ ਬਹਿੰਦੀ ਨਾ। ਬੈਟ ਬੈਟਰੀ ਜਿਹੜੀ ਚੱਲ ਗਈ ਨਾ, ਉਹਦੇ ਸਾਡਾ ਤੇ ਬੜਾ ਫਰਕ ਪੈ ਗਿਆ।
ਸਵਾਰੀ ਨਹੀਂ ਆਉਂਦੀ। ਹਾਂ, ਸਿੱਖਾਂ ਦੇ ਲਈ, ਸਿੱਖੀ ਦੇ ਲਈ, ਹਨਾ ਜੀ, ਆਪਣੇ ਬਜ਼ੁਰਗਾਂ ਦੇ ਲਈ ਅਸੀਂ ਬੈਠੇ ਆ।
ਹਾਂਜੀ ਹਾਂਜੀ ਹਾਂਜੀ। ਤੇ ਜਿਸ ਤਰ੍ਹਾਂ ਤੁਸੀਂ ਆਂਦੇ ਨਾ ਉਸ ਤਰ੍ਹਾਂ ਸਬਜ਼ੀ ਵੇਚ ਲਿਆ ਕਰੋ।
ਸਬਜ਼ੀ ਵੇਚਣੀ ਚਾਹੁੰਦੇ ਹੋ? ਕੱਲ੍ਹ ਜਾਂ ਪਰਸੋਂ ਨੂੰ ਤੁਹਾਨੂੰ ਜਿਹੜੀ ਰੇਹੜੀ ਤੁਹਾਡੇ ਗੁਰੂ ਦੇ ਵੱਲੋਂ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਵੱਲੋਂ ਦਿੱਤੀ ਜਾਊਗੀ।
ਠੀਕ। ਹਾਂਜੀ।
ਅਸੀਂ ਨਹੀਂ ਦੇਣੀ ਹੈਗੀ, ਇਹ ਗੁਰੂ ਰਾਮਦਾਸ ਪਾਤਸ਼ਾਹ ਨੇ ਦੇਣੀ ਹੈ, ਕਿਉਂਕਿ ਤੁਹਾਡਾ ਗੁਰੂ ਬੇਅੰਤ ਹੈ।
ਠੀਕ ਠੀਕ। ਹਾਂਜੀ।
ਠੀਕ ਹੈ ਜੀ, ਹੈਗੇ ਆ ਗੁਰੂ ਸਾਹਿਬ ਗੁਰੂ ਰਾਮਦਾਸ ਪਾਤਸ਼ਾਹ।
ਉਹ ਉਹ ਤੇ ਕਹਿੰਦੇ ਰਾਜਾ ਤੋਂ ਰਾਜਾ ਹੈ ਮੇਰਾ ਸਭ।
ਹਾਂ, ਮਹਾਰਾਜਿਆਂ ਦਾ ਮਹਾਰਾਜਾ ਧੰਨ ਗੁਰੂ ਰਾਮਦਾਸ ਪਾਤਸ਼ਾਹ।
ਮੈਂ ਤੁਹਾਡਾ ਪ੍ਰੋਗਰਾਮ।
ਠੀਕ ਹੈ ਜੀ, ਬਾਬਾ ਦੀਪ ਸਿੰਘ ਖਜ਼ਾਨਿਆਂ ਦੇ ਜਿੰਦਰੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਇਸੇ ਕਰਕੇ ਆਪਾਂ ਜਿਹੜੀ ਫੋਟੋ ਲਾਈ ਸੀ ਨਾ, ਇਹ ਬਾਬਾ ਦੀਪ ਸਿੰਘ ਦੀ ਇੱਥੇ ਲਾਈ ਹੋਈ ਆ।
ਹਾਂਜੀ
ਤੇ ਜਿਹੜੀ ਸਰਕਾਰ ਹੈ, ਆ ਦੇਖੋ ਹਰੀ ਸਿੰਘ ਨਲੂਆ ਬੈਠਾ ਹੋਇਆ ਉੱਪਰ, ਇੱਥੇ ਸਰਕਾਰ ਹੈ ਮਹਾਰਾਜਾ ਦਲੀਪ ਸਿੰਘ ਚੱਲਦੀ ਆ ਜੀ।
ਹਾਂਜੀ।
ਠੀਕ ਹੈ ਜੀ, ਇਹ ਭਾਵੇਂ ਅਸੀਂ ਛੋਟੇ ਪੱਧਰ ਤੇ ਖੋਲ੍ਹਿਆ, ਪਰ ਅਸੀਂ ਚਾਹੁੰਦੇ ਕਿ ਹਰੇਕ ਪਿੰਡ 'ਚ ਖੁੱਲੇ, ਜਿੱਥੇ ਸਾਡੇ ਬਜ਼ੁਰਗਾਂ ਦਾ ਸਤਿਕਾਰ ਹੋਵੇ, ਸਾਡੇ ਬਜ਼ੁਰਗਾਂ ਨੂੰ ਕੁਛ ਨਾ ਕੁਛ ਮਿਲੇ ਉੱਥੋਂ।
ਠੀਕ ਹੈ ਜੀ। ਹਾਂ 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 ਹਾਂ।
ਠੀਕ ਹੈ ਜੀ। ਫਿਰ ਬਾਬਾ ਜੀ ਆਹ ਕੀ ਲੈ ਕੇ ਆਈਏ?
ਹਾਂਜੀ। ਇਹ ਮਿੱਠਾ ਜੀ।
ਗੱਡੀ ਦੇਖ ਲਈ ਆ?
ਹਾਂਜੀ ਹਾਂਜੀ।
ਹੈਂ, ਠੀਕ ਹੈ, ਸੋਹਣੀ ਹੈ ਗੱਡੀ।
ਦੇਖ ਲਈਏ। ਹਾਂ, ਚੜ੍ਹਦੀ।
ਲਿਆ ਬਾਬਾ ਜੀ, ਸਭ ਤੋਂ ਪਹਿਲੇ ਤੇ ਆਪਾਂ ਇਹ ਬਾਬਾ ਜੀ ਸਾਡੇ ਨਾ ਇੰਸਟੀਚਿਊਟ 'ਚ ਦੂਸਰਾ ਡੱਬਾ ਆ ਗਿਆ ਅੱਜ।
ਅੱਛਾ ਜੀ।
ਓਹੋ ਹੋ, ਵਾਹ ਜੀ ਵਾਹ, ਲੱਡੂ ਲੱਡੂ ਲੈ ਕੇ ਆਏ ਹੈ। ਲੋ ਜੀ, ਇਹ ਤੁਹਾਡੇ ਨਵੇਂ ਰਿਕਸ਼ੇ ਦੀ ਖੁਸ਼ੀ ਦੇ ਵਿੱਚ। ਠੀਕ ਹੈ ਜੀ, ਲੋ ਪਿਆਰਿਓ ਛਕੋ ਜੀ।
ਹਾਂਜੀ।
ਇਹ ਸਾਡੇ ਇੰਸਟੀਚਿਊਟ ਭਾਜੀ ਦੂਸਰਾ ਡੱਬਾ ਆ ਗਿਆ ਜੀ। ਠੀਕ ਹੈ ਜੀ, ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਬਾਬਾ ਜੀ ਦੇ ਨਵੇਂ ਰਿਕਸ਼ੇ ਦੀ ਖੁਸ਼ੀ 'ਚ ਬਾਬਾ ਜੀ ਪਾਰਟੀ ਦੇ ਰਹੇ ਆ ਜੀ ਸਾਰਿਆਂ ਨੂੰ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਲੋ ਜੀ, ਲੋ ਜੀ, ਲੋ, ਧੰਨ ਗੁਰੂ ਰਾਮਦਾਸ। ਲੋੜ ਮੈਡਮ ਸਾਰਿਆਂ ਨੇ ਲੋ, ਬਾਬਾ ਜੀ ਦੀ ਖੁਸ਼ੀ 'ਚ ਹਾਜ਼ਰ ਹੋਈਏ। ਭਾਈ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਤੁਹਾਡੇ ਨਵੇਂ ਕੰਮਕਾਰ ਦੀਆਂ ਜੀ।
ਚੜ੍ਹਦੀ।
ਗੁਰੂ ਸਾਹਿਬ ਤੁਹਾਨੂੰ ਐਵੇਂ ਬਲ ਬਖਸ਼ਣ, ਤੁਹਾਡੀ ਸਿਹਤ ਯਾਬੀ ਦੀ ਲਈ ਅਰਦਾਸ ਕਰਦੇ ਹਾਂ ਜੀ। ਇਹ ਤੇ ਵਧੀਆ ਤੁਹਾਡਾ ਫਰੂਟ ਵਗੈਰਾ ਵਧੀਆ ਵਿਕ ਬੁਕ ਜਾਊਗਾ। ਚਲੋ ਠੀਕ ਹੈ ਪਿਆਰਿਓ, ਤੁਹਾਨੂੰ ਦੇਣ ਵਾਲਾ ਕੌਣ ਆ? ਤੁਹਾਡਾ ਗੁਰੂ, ਗੁਰੂ ਰਾਮਦਾਸ ਪਾਤਸ਼ਾਹ। ਅਸੀਂ ਨਹੀਂ ਤੁਹਾਨੂੰ ਦਿੱਤੀ, ਇਹ ਤੁਹਾਡੇ ਗੁਰੂ ਨੇ ਦਿੱਤੀ ਹੈ। ਠੀਕ ਹੈ ਜੀ, ਹੁਣ ਤੁਸੀਂ ਸਬਜ਼ੀ ਵੇਚਣੀ ਹੈ। ਠੀਕ ਹੈ, ਚਲੋ ਠੀਕ ਹੈ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਜਾਓ ਹੁਣ ਤੁਸੀਂ, ਬਹੁਤ ਸੋਹਣਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਅੱਜ ਇੱਕ ਹੋਰ ਕਾਰਜ ਫਤਿਹ ਹੋਇਆ ਜੀ ਗੁਰੂ ਸਾਹਿਬ ਦੀ ਕਿਰਪਾ ਨਾਲ। ਬਾਬਾ ਜੀ ਕਹਿੰਦੇ ਸੀ ਕਿ ਮੇਰੇ ਕੋਲ ਗੋਡਿਆਂ ਤੋਂ ਨਾ ਰਿਕਸ਼ਾ ਨਹੀਂ ਚੱਲਦਾ, ਤੇ ਅੱਜ ਬਾਬਾ ਜੀ ਨੂੰ ਸਬਜ਼ੀ ਦੀ ਰੇਹੜੀ ਲਵਾਤੀ ਹੈ ਜੀ। ਧੰਨ ਗੁਰੂ ਰਾਮਦਾਸ।